ਤੇਰੀਆਂ ਛੇ ਜਨਾਨੀਆਂ, ਤੇਰੀਆਂ ਛੇ ਜਨਾਨੀਆਂ, ਤੇਰੀਆਂ ਛੇ ਜਨਾਨੀਆਂ, ਤੇਰੀਆਂ ਛੇ ਜਨਾਨੀਆਂ। ਤੈਨੂੰ ਕਿਵੇਂ ਸਮਝਾਵਾਂ ਹਈ ਸ਼ਾਵਾ, ਤੇਰੇ ਡੈਡੀ ਨੂੰ ਬੁਲਾਵਾਂ ਹਈ ਸ਼ਾਵਾ, ਤੈਨੂੰ ਝਿੜਕਾਂ ਪਵਾਵਾਂ ਹਈ ਸ਼ਾਵਾ। ਤੇਰੀਆਂ ਛੇ ਜਨਾਨੀਆਂ, ਓ ਤੇਰੀਆਂ ਛੇ ਜਨਾਨੀਆਂ, ਤੇਰੀਆਂ ਛੇ ਜਨਾਨੀਆਂ, ਓ ਤੇਰੀਆਂ ਛੇ ਜਨਾਨੀਆਂ। ਦੋ ਗੁਰੂ ਘਰ ਵਾਲੀਆਂ ਹਈ ਸ਼ਾਵਾ, ਦੋ ਮੰਦਰ ਵਾਲੀਆਂ ਹਈ ਸ਼ਾਵਾ, ਦੋ ਚਰਚ ਵਾਲੀਆਂ ਹਈ ਸ਼ਾਵਾ। ਤੇਰੀਆਂ ਛੇ ਜਨਾਨੀਆਂ, ਓ ਤੇਰੀਆਂ ਛੇ ਜਨਾਨੀਆਂ, ਤੇਰੀਆਂ ਛੇ ਜਨਾਨੀਆਂ, ਓ ਤੇਰੀਆਂ ਛੇ ਜਨਾਨੀਆਂ। ਦੋ ਬਰਗਰ ਖਾਂਦੀਆਂ ਹਈ ਸ਼ਾਵਾ, ਦੋ ਪੀਜ਼ਾ ਖਾਂਦੀਆਂ ਹਈ ਸ਼ਾਵਾ, ਦੋ ਸਿਰ ਤੇ ਰਖਾਂਦੀਆਂ ਹਈ ਸ਼ਾਵਾ। ਤੇਰੀਆਂ ਛੇ ਜਨਾਨੀਆਂ, ਓ ਤੇਰੀਆਂ ਛੇ ਜਨਾਨੀਆਂ, ਤੇਰੀਆਂ ਛੇ ਜਨਾਨੀਆਂ, ਓ ਤੇਰੀਆਂ ਛੇ ਜਨਾਨੀਆਂ। ਦੋ ਕਾਰ ਚਲਾਉਂਦੀਆਂ ਹਈ ਸ਼ਾਵਾ, ਦੋ ਬੁਲਟ ਚਲਾਉਂਦੀਆਂ ਹਈ ਸ਼ਾਵਾ, ਦੋ ਹੁਕਮ ਚਲਾਉਂਦੀਆਂ ਹਈ ਸ਼ਾਵਾ। ਤੇਰੀਆਂ ਛੇ ਜਨਾਨੀਆਂ, ਓ ਤੇਰੀਆਂ ਛੇ ਜਨਾਨੀਆਂ, ਤੇਰੀਆਂ ਛੇ ਜਨਾਨੀਆਂ, ਓ ਤੇਰੀਆਂ ਛੇ ਜਨਾਨੀਆਂ।